ਅਸੀਂ ਆਪਣੇ ਘਰ ਆ ਚੁੱਕੇ ਹਾਂ। ਇਹ ਸਾਡਾ ਘਰ ਵੇਖੋ ਜੀ, ਕੀ ਹਾਲ ਹੋਇਆ ਪਿਆ। ਇਹ ਬਾਥਰੂਮ ਨੇ, ਇਹ ਸਾਡਾ ਕਮਰਾ ਹੈ, ਸਾਡੀ ਰਸੋਈ। ਮੇਰੀ ਮਾਂ ਦਾ, ਆਹ ਮੇਰੀ ਮਾਂ ਦਾ, ਆਹ ਮੇਰੇ ਚਾਚੂ ਦੀ ਰਸੋਈ, ਆਹ ਮੇਰੇ ਚਾਚੂ ਦਾ ਕਮਰਾ ਸਾਰਾ। ਇਹ ਸਾਡਾ ਸਾਰਾ ਘਰ ਹੈ। ਆਹ ਅਸੀਂ ਵਾਲਪੇਪਰ ਲਵਾਏ ਨੇ ਅੰਦਰ। ਆਹ ਵਾਲਾ ਵੇਖੋ, ਤੁਹਾਨੂੰ ਕਿਹੜਾ ਸੋਹਣਾ ਲੱਗਾ ਇਹ ਵਾਲਾ। ਇਹ ਸਾਡਾ ਕਮਰਾ ਹੈ, ਐਸਾ ਅਸੀਂ ਅੱਜ ਸਮਾਨ ਰੱਖਾਂਗੇ ਅੱਜ। ਆਜੋ ਅਸੀਂ ਚੱਲਦੇ ਹਾਂ ਵੱਡੇ ਮਾਮਿਆਂ ਦੇ ਪਾਣੀ ਪੂਣੀ ਪੀਣ। ਆ ਵੇਖੋ ਕੀ ਨਾਸ ਹੋਇਆ ਪਿਆ। ਇਹ ਸਾਡਾ ਉੱਪਰ ਕੋਠਾ, ਉੱਪਰ ਪੱਤੇ ਪੁੱਤੇ ਡਿੱਗੇ ਹੋਣੇ। ਵੇਖੋ ਕੀ ਨਾਸ ਹੋਇਆ ਪਿਆ। ਉਹ ਮੇਰੀ ਭੂਈ ਖੜੀ। ਆ ਵੇ ਮੇਰੀ ਭੂਈ, ਹਾਂ ਮੇਰੀ ਭੂਈ। ਆਹ ਵੇਖੋ, ਉਹ ਮੇਰੀ ਭੂਈ ਦਾ ਘਰ। ਸਾਡੇ ਨਿੱਕੇ ਮਾਮਿਆਂ ਦਾ ਘਰ। ਆ ਸਾਡੇ ਵੱਡੇ ਮਾਮਿਆਂ ਦਾ ਘਰ। ਹਾਂ, ਸਤਿ ਸ਼੍ਰੀ ਅਕਾਲ।
ਗੰਜੂ ਮੰਜੂ, ਗੰਜੂ ਮੰਜੂ, ਗੰਜੂ ਮੰਜੂ ਹੋਵੇ ਬਾਹਰ, ਗੰਜੂ ਮੰਜੂ ਰੌਣਕਾਂ ਆਈਆਂ ਹੋਵੇ। ਹੋਵੇ।
ਉਹ ਤੁਹਾਡੀ ਭੈਣ ਨੂੰ ਭੇਜੂ ਵੀ ਆ ਗਿਆ ਮੇਰੇ ਸਾਲੇ ਦੇ।
ਆਵੇ ਗੰਜੂ ਮੰਜੂ ਹੋਵੇ।
ਓਵੇ ਓਏ।
ਨਹੀਂ, ਨਹੀਂ, ਨਹੀਂ।
ਆ ਵੱਡੇ ਮਾਮੇ ਦਾ ਘਰ। ਚਾਚੀ, ਸਤਿ ਸ਼੍ਰੀ ਅਕਾਲ। ਆ ਰਸੋਈ।
ਸਤਿ ਸ਼੍ਰੀ ਅਕਾਲ।
ਅੱਜ ਆਪਾਂ ਚੱਲਦੇ ਆਂ ਏਸੀ ਵਾਲੇ ਕਮਰੇ 'ਚ।
ਉਹਨੂੰ ਤੇ ਚੱਕ ਲਿਆ ਨੂੰ।
ਆਹ ਵੇਖੋ ਸਾਡਾ ਏਸੀ, ਅਸੀਂ ਨਿੱਕੇ ਮਾਮੇ ਘਰੇ ਆਏ ਆ। ਕਿੰਨੀ ਗਰਮੀ ਆ, ਅਸੀਂ ਏਸੀ ਚਲਾ ਕੇ ਬੈਠਣ ਲੱਗੇ ਆ। ਆ ਮੇਰੀ ਮੰਮੀ, ਆ ਮੇਰੀ ਛੋਟੀ ਭੈਣ, ਉਹ ਮੇਰਾ ਡੈਡੀ।
ਚੰਗੀ ਤਰ੍ਹਾਂ ਵਿਖਾਇਆ ਕਰੋ ਸ਼ਕਲਾਂ ਨੇ।
ਉਹ ਮੇਰਾ ਡੈਡੀ, ਹਾਂ ਮੇਰਾ ਜੋਤ। ਆ ਜੋਤ ਭਾਜੀ, ਆ ਮੇਰੀ ਭੈਣ ਨਿੱਕੀ ਪ੍ਰਵੀਨ, ਆ ਮੇਰੀ ਮੰਮਾ।
ਉਹ ਮੇਰੀ ਚਾਚੀ ਚਾਚਾ।
ਉਹ ਮੇਰੀ ਚਾਚੀ ਚਾਚਾ, ਉਹ ਮੇਰੀ ਚਾਚੀ ਚਾਚੂ, ਆ ਮੇਰੀ ਭੂਈ। ਉਹ ਇੱਕ ਕਾਕੇ ਦੀ ਫੋਟੋ ਉੱਪਰ ਆ ਏਸੀ।
ਬਾਹਰ, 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 ਬਾਹਰ ਲੈ ਜਾ ਤੇ ਮਾਮੇ ਦੇ ਬੁਲਾ। ਇਹ ਸਾਡਾ ਮਾਮਾ ਜੀ।
ਆ ਸਾਡੀ ਮਾਮੀ।
ਇਹ ਕਿਉਂ ਲੱਗੀ?
ਮਾਂ, ਭੂਈ, ਸਾਡੇ ਮਾਮੂ।
ਮੈਂ ਕਿਹਾ ਇੱਥੇ ਮੇਰੀ ਫੋਟੋ ਖਿੱਚ।